ਹਾਂਜੀ, ਸਤਿ ਸ਼੍ਰੀ ਅਕਾਲ, welcome. ਕੀ ਹਾਲ ਚਾਲ, ਕਿਵੇਂ ਹੋ ਸਾਰੇ? ਠੀਕ ਠਾਕ? ਜਾਣਾ ਸੀ ਕੰਮ ਜਿਹਾ ਵੇਖ ਕੇ ਆਏ ਸਵੇਰੇ ਸਵੇਰੇ, ਤੇ ਹੁਣ ਆਪਾਂ ਫ੍ਰੀ ਹੋਏ ਆਂ ਤੇ ਹੁਣ ਜਾ ਰਹੇ ਆਂ ਵਾਕਰ ਲੈਣ ਵਾਸਤੇ ਹਰਫਤਿਹ ਦਾ। ਕਿਰਨ ਕੱਲ੍ਹ ਪਰਸੋਂ ਦਾ ਮੈਨੂੰ ਕਹਿਣ ਡਈ, ਕਹਿੰਦੀ ਹਰਫਤਿਹ ਵਾਸਤੇ ਵਾਕਰ ਜਿਹਾ ਲੈ ਆਈਏ। ਮੈਂ ਕਿਹਾ ਚਲੋ ਫਿਰ ਲੈ ਆਉਂਦੇ ਆਂ। ਤੇ ਬਾਕੀ ਕਿਉਂਕਿ ਘਰ ਵਿੱਚ ਛੋਟੀਆਂ ਛੋਟੀਆਂ ਚੀਜ਼ਾਂ ਜ਼ਰੂਰੀ ਹੈ ਨਾ, ਹਰਫਤਿਹ ਕਰਕੇ ਹੀ ਸਾਰੀਆਂ ਬਹਾਰਾਂ ਵਾ ਇਹਦੇ ਨਾਲ ਹੀ। ਤੇ ਸ਼ਾਮੀਂ ਫਿਰ 4 ਕੁ ਵਜੇ ਜਾਵਾਂਗੇ ਤੇ ਫਿਰ ਲੈ ਆਵਾਂਗੇ, ਹੈ ਨਾ। ਤੇ ਚਲੋ ਬਾਕੀ ਇੱਦਾਂ ਹੀ ਜੁੜੇ ਰਹੋ ਐਂਡ ਤੱਕ ਵਲੌਗ ਦੇ ਨਾਲ। ਜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ, ਤੇ ਸਾਡਾ ਫੇਸਬੁੱਕ ਤੇ ਪੇਜ ਹੋਏਗਾ, ਉਹਨੂੰ ਜ਼ਰੂਰ ਫੋਲੋ ਕਰੋ, ਸਨੈਪਚੈਟ ਤੇ ਵੀ ਸਾਨੂੰ ਐਡ ਕਰੋ ਜ਼ਰੂਰ।
ਮੈਨੂੰ ਹੋਇਆ ਨਹੀਂ।
ਡੈਡੀ ਜੀ ਨੇ ਲਿਆ ਨਵਾਂ ਮੋਬਾਈਲ, ਵਧਾਈਆਂ ਫਿਰ ਡੈਡੀ ਜੀ ਤੁਹਾਨੂੰ।
ਵਧਾਈਆਂ। ਪੈਸਿਆਂ ਦਾ ਉਹ ਮਿੱਟੀ ਹੋ ਗਿਆ।
ਅੱਛਾ, ਅੱਛਾ।
16,000 ਵਾਲਾ।
ਠੀਕ, ਠੀਕ ਆ।
ਇਹ ਸੋਹਣਾ ਫੋਨ।
ਆਹ ਵਾਲਾ ਮੋਬਾਈਲ ਲਿਆ, ਦਿਖਾਓ।
ਹਰਫਤਿਹ, ਤੈਨੂੰ ਵਧਾਈਆਂ।
ਹਰਫਤਿਹ ਵੇਖੋ ਖੇਡਦਾ ਪਿਆ।
ਸਤਿ ਸ਼੍ਰੀ ਅਕਾਲ ਬੁਲਾਉਣ ਡਿਆ ਪਿਆ ਹੱਥ ਜੋੜ ਕੇ।
ਘਰੇ ਠੀਕ ਠਾਕ ਸਾਰੇ? ਠੀਕ।
ਕੀ ਗੱਲਾਂ ਕਰਦਾ ਸੀ? ਹੈਂ? ਕੀ ਕਹਿੰਦਾ ਸੀ ਬਾਊ? ਕਹਿ ਗੁੱਡ ਮਾਰਨਿੰਗ, ਕਹਿ ਗੁੱਡ ਮਾਰਨਿੰਗ ਸਾਰਿਆਂ ਨੂੰ, ਸਾਰਿਆਂ ਨੂੰ।
ਮੇਰਾ ਫੋਨ ਖਰਾਬ ਹੋ ਗਿਆ, ਬੰਦ ਹੋ ਗਿਆ। ਮੈਂ ਨਾ ਮਗਰ ਕਿਹਾ, ਮੈਂ ਏਦਾਂ ਹੀ ਹੋਣਾ ਚਾਹੀਦਾ। ਫੋਨ ਡੈਡੀ ਫੜਦੇ ਨਾ, ਜ਼ਿਆਦਾ ਚਲਾਉਂਦੇ ਰਹਿੰਦੇ, ਕਦੀ ਖਬਰਾਂ ਵੇਖ, ਕਦੀ ਯੂਟਿਊਬ ਚਲਾ ਲਿਆ, ਕਦੀ ਇੰਸਟਾਗ੍ਰਾਮ, ਕਦੀ ਕੋ, ਤੇ ਇਹ ਏਦਾਂ ਹੋਣੀ ਚਾਹੀਦੀ।
ਹਰਫਤਿਹ ਨੇ ਨਹਾ ਲਿਆ, ਵੇਖ ਲਾ।
ਮੰਮੀ ਆਈ ਆ, ਚਾਹ ਪੀਂਦੇ ਪਏ ਮੰਮੀ।
ਨਹਾਈ ਨਹਾਈ ਕਰ ਲਈ ਆਪਾਂ।
ਇੱਧਰ। ਆਹੋ। ਹਰਫਤਿਹ ਨੂੰ ਨਵਾਇਆ, ਧੁੱਪੇ ਬੈਠੇ ਅੱਜ। ਨਾਨੀ ਨੇ ਨਵਾਤਾ ਅੱਜ ਫੜ ਕੇ।
ਆਹ ਕੀਤਾ ਇਹਨੇ, ਮਾਰੀ ਪਿਚਕਾਰੀ।
ਨਹੀਂ, ਇਹਨੇ ਨਹੀਂ, ਇਹ ਜੂਸ ਨਹੀਂ ਡੁੱਲਿਆ ਹੁਣ ਜਦੋਂ ਗਲਾਸ ਮੂਧਾ ਹੋ ਗਿਆ ਥੱਲੇ।
ਅੱਛਾ। ਲੈ, ਮੈਂ ਤੇਰਾ ਨਾਂ ਲਾਤਾ ਹੈ। ਹੈਂ? ਮੈਂ ਤੇ ਫਤਿਹ ਦਾ ਨਾਂ।
ਮੈਂ ਗਲਾਸ ਕੰਡੀ ਨਾ, ਹੱਥ 'ਚ ਐਂ ਹੋ ਗਿਆ, ਉੱਤੇ ਡੁੱਲ ਕੇ ਮੋਢੇ ਤੇ।
ਫਤਿਹ।
ਚਾਹ ਪੀਤੀ, ਚਾਹ ਲਿਆਂਦੀ ਸੀਗੀ।
ਉਹ ਲਿਆ ਦੇ, ਉਹ ਦਵਾਈ ਦਈਏ ਮੁੰਡੇ ਨੂੰ। ਦਵਾਈ ਦਈਏ। ਲੈ ਵੀ ਹੁਣ ਚੱਲੇ ਆਂ ਘਰ, ਮੰਮੀ ਆਏ, ਨਾਲ ਮੰਮੀ ਨੂੰ ਛੱਡ ਜਾਂਦੇ ਆਂ। ਮੰਮੀ ਨੂੰ ਨਾਲੇ ਛੱਡਣ ਚੱਲੇ ਆਂ ਘਰ ਤੇ ਨਾਲੇ ਕਹਿੰਦੀ ਵਾਕਰ ਲਿਆਉਣਾ ਕਾਕੇ ਵਾਸਤੇ।
ਨਾਲੇ ਆਪਣੀ ਵੀ ਜੁੱਤੀ ਲੈ ਆਊਂ।
ਹੈਂ? ਲੈ। ਤੇ ਹਾਂ।
ਕਲੀਨਿਕ ਆ।
ਨਹੀਂ, ਵੈਸੇ ਲੋੜ ਤੇ ਕਿਨ ਹੈ ਨਹੀਂ ਅਜੇ ਇਹਨੂੰ ਵਾਕਰ ਦੀ, ਹੈ ਨਾ?
ਲੋੜ ਆ।
ਹੈਂ? ਚਲੋ ਚਲੀਏ। ਬੱਕਰੀਆਂ ਜਾਣ ਡਈਆਂ, ਬੱਕਰੀਆਂ।
ਇਹਨਾਂ ਦਾ ਦੁੱਧ ਬੜਾ ਮਹਿੰਗਾ ਵਿਕਦਾ ਵਾ। ਵੀ ਆਪਾਂ ਇਹ ਸਲੂਨ, ਥੋੜ੍ਹਾ ਬਹੁਤ ਕੰਮ ਰਹਿ ਗਿਆ ਇੱਥੇ।
ਇੱਕ ਜੇ ਉਹ ਆਪਣਾ ਭਾਜੀ ਹੁਣਾਂ ਨੇ ਵੀ ਯਾਰ ਇੱਕ ਬੋਰਡ ਨਹੀਂ ਬਣਾਇਆ।
ਹੈਂ,
ਮੈਂ ਆਇਆ ਮੀਤ ਭਾਜੀ ਕੋਲ, ਮੈਂ ਗਿਆ ਸੀ, ਮੈਂ ਕਿਹਾ ਭਾਜੀ ਉੱਥੇ ਵੀ ਇੱਕ ਬੋਰਡ ਬਣਾਦਾ। ਭਾਜੀ ਇੱਥੋਂ ਤਾਰ ਪੈ ਕੇ ਜਿੱਦਾਂ ਬਿਜਲੀ ਦੀ ਸਿੱਧੀ ਆਪਣੀ ਉੱਥੇ ਜਾ ਸਕਦੀ ਟਾਹਲੀ ਲੱਗ ਕਿ ਨਹੀਂ ਵੈਸੇ?
ਆਹ ਤਾਰ ਕਿੱਧਰੋਂ ਆਉਣ ਡਈ?
ਉਹ ਇਹ ਤੇ ਆ ਸੜ ਗਈ ਬਸ, ਇੱਥੇ ਆਣ ਕੇ ਉਹ ਭੁੰਜੜ ਗਈ।
ਇਹ ਕਿਹਦੀ ਆ?
ਕੀ ਪਤਾ ਕਾਹਦੀ ਐ।
ਅੱਛਾ ਅੱਛਾ,
ਇੱਥੋਂ ਹੀ ਜਿੱਦਾਂ ਬਿਜਲੀ ਦੀ ਤਾਰ ਪਏ ਸਿੱਧੀ ਉਹ ਟਾਹਲੀ ਨਾ ਵੱਜ ਜੇ
ਆਹੋ ਵੱਜ ਸਕਦੀ ਹੈ ਬੜੀ ਵਧੀਆ, ਇੱਥੋਂ ਸਿੱਧੀ ਲੈ ਜੇ।
ਹਨਾ, ਉਹ ਤੇ ਟਾਹਲੀ ਨਾਲ ਵੱਜ ਕੇ ਤੇ ਸ਼ੂ ਵਾਲਾ ਉਹ ਲੱਗ ਜੇ, ਮਤਲਬ ਐ ਸ਼ੂ ਨਾਲ ਬੋਰਡ ਸ਼ੂ ਵਾਲਾ ਲੱਗ ਜੇ।
ਆਹੋ ਕਰਤਾ ਮੁੰਡਿਆਂ ਨੇ ਕੰਮ ਰੈਡੀ, ਪਰ ਆਹ ਟੂਟੀਆਂ ਟਾਟੀਆਂ ਜੇ ਲੀਕ ਦੇਖਣ ਆਇਆ ਸੀ ਮੈਂ, ਪਰ ਆ ਵੀ ਲੀਕ ਹੈ ਕਹਿਣ ਡਿਆ।
ਪੱਖਾ ਨਾ ਟੱਚ ਨਹੀਂ। ਹਾਂ ਨਹੀਂ, ਹਾਂ ਠੀਕ ਹੈ ਭਾਜੀ, ਇੱਧਰ ਹੀ ਆ, ਇੱਧਰਲੀ ਸਾਈਡ ਆ ਯਾਰ।
ਹੈਂ,
ਮੈਂ ਜਿੱਦਾਂ ਨਾ ਅੱਧੇ ਕੁ ਘੰਟੇ ਬਾਅਦ, ਅੱਧੇ ਘੰਟੇ ਬਾਅਦ ਮਾੜਾ ਜਿਹਾ ਲੀਕ ਹੁੰਦਾ ਪਾਣੀ। ਇੱਧਰ ਬੈਕ ਸਾਈਡ ਵੀ ਹੈ ਕਿਚਨ ਦੇ ਵਿੱਚ
ਟੱਕਰਾਂ ਟੱਕਰਾਂ ਰਹਿ ਗਈਆਂ ਲੱਗਣ ਵਾਲੀਆਂ। ਚਲੋ ਹੁਣ ਵਾਹਿਗੁਰੂ।
ਸਭ ਤੇ ਆ ਕੇ ਉਹ ਇਹ ਵੀ ਨਹੀਂ, ਇਹਦੀ ਨਹੀਂ ਜ਼ਿਆਦਾ ਹੈਗੀ ਜ਼ਿਆਦਾ ਭਾਜੀ, ਉਹਦੇ ਲਾਗੋਂ ਦੀ ਕੋਈ ਲੰਘਦਾ ਨਾ ਜਦੋਂ, ਆਹ ਵੇਖੋ ਇੱਧਰ ਇਹ ਆਹ ਵੇਖੋ, ਇਹਦੇ ਲਾਗੋਂ ਦੀ ਕੋਈ ਬੱਚੇ ਨੇ ਪਾਤਾ ਨਾ ਹੱਥ ਤੇ ਆਹ ਆ ਜਾਣਾ ਤੇ ਸਿੱਧਾ ਬਾਹਰ ਆ ਜਾਣਾ ਸਾਰੇ।
ਆਹ, ਉਹ ਥੋੜਾ ਜ਼ਿਆਦਾ।
ਇਹਦਾ ਯਾਰ ਥੋੜਾ ਜਿਹਾ ਲੱਗ ਮੇਰਾ ਹੱਥ ਕਾਇਮ ਹੋ ਗਿਆ ਨਾ, ਕੋਈ ਨਹੀਂ ਥੋੜੀ ਲਾ ਲਾਂਗੇ।
ਚੱਲ ਰਿਪੇਅਰ ਆਪਣੀ ਰਹਿ ਗਈ ਥੋੜ੍ਹੀ ਥੋੜ੍ਹੀ ਜਿਹੀ, ਇਸ ਕਰਕੇ ਦੀਪ ਨੇ ਸੱਦਿਆ ਹੁਣ। ਚਲੋ ਕੋਈ ਨਹੀਂ, ਕਰਦਾ ਕਿਸੇ ਦਿਨ ਫੇਰ।
ਇਹ ਆ ਤੇ ਨਾਲ ਭਾਜੀ ਆਹ ਸ਼ੀਸ਼ੇ ਠੀਕ ਹੈ, ਤਿੰਨ ਸਲੈਪਾਂ ਪਾਈਆਂ।
ਆਹ ਬੜਾ ਵਧੀਆ, ਆਹ ਬੜਾ ਵਧੀਆ ਕੀਤਾ ਕੰਮ ਤੂੰ।
ਇਹ ਨਵਾਂ ਬੰਦਾ ਲੱਭਿਆ ਸ਼ੀਸ਼ੇ ਵਾਲਾ, ਉਹ ਪਾ ਕੇ ਨੰਦੂ ਨੰਦੂ ਲਾ ਗਿਆ ਉਹ ਆਪੇ ਹੀ ਕਰ।
ਅੱਛਾ ਨਹੀਂ ਚੰਗਾ ਵਧੀਆ ਗਾ। ਉਹ 'ਚ ਪਵਾ ਲੈਣੀ ਹੈਗਾ ਇਹਦੇ 'ਚ।
ਕਿੱਧਰ ਭਾਜੀ? ਇੱਧਰ ਨਾ, ਇੱਧਰ ਇਹੋ ਕਹਿੰਦਾ ਠੀਕ ਹੈ ਬਸ।
ਆ ਵੀ ਲੀਕ ਹੋਣ ਡਿਆ।
ਇੱਧਰ ਆ ਤੁਹਾਨੂੰ ਵੇਖ ਕੇ ਵਿਖਾਵਾਂ ਜਿਹੜੀਆਂ ਕਿਚਨ ਦੇ ਵਿੱਚ ਆ।
ਅੱਛਾ ਆ ਇੱਧਰ ਕਿਚਨ
ਇੱਧਰ ਵੀ ਅੱਧੇ ਘੰਟੇ ਦੇ ਵਿੱਚ ਆ ਵੇਖੋ।
ਆ ਵੀ ਲੀਕ ਇੱਥੋਂ ਵੀ।
ਨਾ ਨਾ, ਇੱਥੇ ਟੱਚ ਕਰੋ, ਇੱਥੇ ਟੱਚ ਕਰੋ ਨਾ ਯਾਰ।
ਅੱਛਾ ਆ ਵੀ ਲੀਕ ਹੋਣ ਡਿਆ।
ਹੁਣ ਆਹ ਟੱਚ ਕਰੋ ਇੱਥੇ, ਆਹ ਵੇਖੋ, ਆਹ ਤਾਂ ਉੱਦਾਂ ਪਤਾ ਲੱਗਣ ਡਿਆ।
ਹੂੰ, ਕੀਤਾ ਯਾਰ ਫੋਨ ਯਾਰ, ਬਹੁਤ ਔਖਾ ਉਹਦਾ ਵਿਚਾਰੇ ਦਾ।
ਹਾਂ, ਫੋਨ ਨਹੀਂ ਚੁੱਕਣ ਡਿਆ। ਆਰਓ ਠੀਕ ਹੈ,
ਬਹੁਤ ਵਧੀਆ।
ਸਹੀ ਹੈ। ਆਰਓ ਨੂੰ ਕੈਂਡਲ ਲੱਗਣ ਵਾਲੀ ਆ, ਮੇਰੇ ਬੰਦੇ ਭਗੌੜੇ ਹੋ ਗਏ।
ਹਾਂ ਏਦਾਂ ਸਿੱਧਾ ਲਾਤਾ ਵਾ।
ਹੋਰ ਕੀ। ਆਹ ਵੇਖ, ਉਹਨੇ ਉਦੋਂ ਦਾ ਪਾਣੀ ਖਲੋਤਾ ਵਾ ਨਾ, ਮਤਲਬ ਅੱਧੇ ਘੰਟੇ ਬਾਅਦ ਜਾ ਕੇ ਤੇ ਇੱਕ ਬੂੰਦ ਡਿੱਗਣੀ ਅੱਧੇ ਘੰਟੇ ਬਾਅਦ।
ਅੱਛਾ ਇਹੋ ਕਹਿਣਾ ਲੀਕ ਲੱਗ ਹੋਣ ਡਈਆਂ।
ਹਾਂ ਹਾਂ ਹਾਂ, ਆਹ ਹੁਣ ਨਹੀਂ ਆਹ ਅੱਧੇ ਅੱਧੇ ਘੰਟੇ ਬਾਅਦ ਮਤਲਬ ਕਿਤੇ ਡਿੱਗਦਾ ਜਾ ਕੇ ਤੇ ਪਾਣੀ। ਇੰਨਾ ਨਹੀਂ ਉਦਾਂ ਮੈਨੂੰ ਲੱਗਦਾ ਕਿ ਜੁਗਾੜ ਜਿਹਾ ਪੈ ਕੇ ਹੋਈ ਜਾਊ, ਸਹੀ ਲੱਗਦਾ ਕਿ ਨਹੀਂ।
ਚਲੋ ਕੋਈ ਗੱਲ ਨਹੀਂ, ਮੈਂ ਕਹਿੰਦਾ ਨੂੰ ਕੀਤਾ ਫੋਨ, ਮੇਰਾ ਚੁੱਕਿਆ ਨੀ, ਮੇਰਾ ਵੀ ਨੀ ਫੋਨ ਚੁੱਕਿਆ ਉਹਨੇ ਵੈਸੇ ਯਾਰ।
ਅੱਛਾ ਅੱਛਾ ਅੱਛਾ, ਨਹੀਂ ਤਾਂ ਭਾਜੀ ਕੋਈ ਐਮਸੀ ਲਾ ਕੇ ਨਾ ਕਰਦਾ ਮੈਂ।
ਚਲੋ
ਅਸੀਂ ਪਹੁੰਚ ਚੁੱਕੇ ਹਾਂ ਆਹ ਵਾਲੀ ਦੁਕਾਨ ਤੇ। ਕੀ ਨਾਮ ਆ?
ਇੱਥੋਂ ਅੱਗੇ ਝੂਲਾ ਵੀ ਇੱਥੋਂ ਖੜਿਆ।
ਟੋਇਸ ਗਿਫਟ ਸਟੋਰ।
ਕੀ
ਇੱਥੋਂ ਅੱਗੇ ਇਹਦਾ ਝੂਲਾ ਖੜਿਆ ਸੀਗਾ, ਹੁਣ ਇਹਦੇ ਲਈ ਲਵਾਂਗੇ ਅਸੀਂ ਵਾਕਰ।
ਪਤਾ ਕਾਹਦੀ ਆਵਾਜ਼ ਆਉਂਦੀ ਕਾਹਦੀ ਨਹੀਂ, ਟਿੱਪ ਦੀ ਆਵਾਜ਼ ਆਉਂਦੀ। ਪਹੁੰਚ ਗਏ ਆਪਾਂ 2 ਸਟਾਰ ਤੇ। ਦੇਖਦੇ ਹਾਂ ਜੇ ਰੇਟ ਸਹੀ ਲੱਗੂ ਫੇਰ ਚੀਜ਼ ਲੈਣੀ, ਨਹੀਂ ਤੇ ਨਹੀਂ।
ਆ ਮੈਂ ਲੈਣੀ ਗੱਡੀ।
ਹੈਂ ਚਲੋ ਵੀ ਮੰਮੀ ਨੂੰ ਵੀ ਨਾਲ ਲਿਆਂਦਾ, ਮੰਮੀ ਨੂੰ ਆਂਦੇ
ਆਹ ਕਿੱਥੇ ਸੋਹਣਾ ਆਹ ਵੇਖੋ, ਵਾਕਰ ਖੋਲਾਂ ਭਲਾ।
ਉਹ ਅੰਦਰ ਚੱਲਦੇ ਆ। ਚਲਾ ਐਂ ਦੀ ਜਾਣਾ, ਐਂ ਦੀ ਜਾਣਾ ਲੱਗਦਾ ਆਇਆ ਯਾਰ। ਕਹਿੰਦੇ ਧਿਆਨ ਨਾਲ ਆਈ, ਪੈਰ ਨਾ ਫਿਸਲ ਜੇ।
ਸਾਡੇ ਉਹ ਹੈਗੀ ਸੀ ਤੇ ਮਗਰ ਬਾਈ ਜੀ ਗੱਡੀ ਦੇ ਮਾੜੀ ਲਾ ਕੇ।
ਕੀ ਹਾਲ ਭਾਜੀ? ਯਾਰ ਉਹ ਵਾਕਰ ਜਿਹਾ ਵਿਖਾਵਾਂ ਕੋਈ। ਇੱਧਰ ਲੱਗੇ ਵਾਕਰ, ਕਿੰਨਾ ਕਰ ਚੈੱਕ।
ਉਹ ਦੂਜੇ ਨੀ ਹੁੰਦੇ ਜਿਹੜੇ ਦੂਜੇ ਸਟੈਂਡ ਵਾਲੇ।
ਦੂਜੇ ਉਹ ਸਟੈਂਡ ਤੇ ਆਪੇ ਉਹ ਮਗਰ ਜਿਹੜਾ ਲੱਗਾ। ਕਿੱਦਾਂ ਸਟਾਰਟਿੰਗ ਤੇ ਕਿਵੇਂ ਇਹਨਾਂ ਦਾ ਭਾਜੀ ਪ੍ਰਾਈਸ ਪ੍ਰੂਸ ਕਿਵੇਂ?
ਹਾਂਜੀ, ਦੇਖ ਲਓ ਤੁਸੀਂ। ਸਟਾਰਟਿੰਗ ਜਿਹੜੇ ਗੋਲ ਵਾਲੇ ਆਉਂਦੇ ਜੀ, ਸਟਾਰਟਿੰਗ ਮਾਡਲ ਉਹ 600 ਰੁਪਏ ਤੋਂ ਸਟਾਰਟ ਹੋ ਜਾਂਦੇ ਜੀ।
ਦੇਖਣ ਹੀ ਡਏ। ਅੱਛਾ।
ਜਿਹੜੇ ਇਹ ਵਾਲੇ ਆਣੇ ਐਡਜਸਟੇਬਲ ਹੈ, ਜਿਹੜੇ ਕੋਈ 1500, 1600, 2000, 2500, ਅਲੱਗ ਅਲੱਗ ਰੇਂਜ ਹੈ। ਦਿਖਾਓ।
ਹਾਂ ਕਰਨ, ਦੱਸੋ ਫਿਰ।
ਇੱਕ
ਬਹਿ ਜਾ, ਬਹਿ ਜਾ, ਆ ਉੱਤੇ ਬਹਿ ਜਾ।
ਇੱਥੇ
ਮੂੰਹ ਤੋਂ ਮੂੰਹ ਤੋਂ ਲਾ ਉਹਦੇ ਤੋਂ।
ਡਿੱਗਣਾ ਪਈ। ਇਹਦੇ ਨਾਲ ਦੇ ਖੜੇ ਦੀਪ ਨੇ ਪਿਛਲੇ ਸਾਲ।
ਵਿਖਾਓ ਸਟਾਰਟਿੰਗ ਕਿਹੜਾ ਹੈ, ਸਟਾਰਟਿੰਗ ਮਾਡਲ ਕਿਹੜਾ, 500-600 ਵਾਲੇ ਕਿਹੜੇ ਆ, 1000 ਵਾਲੇ ਕਿਹੜੇ, ਕਿੱਦਾਂ ਕਿਵੇਂ ਆ, ਮਾੜਾ ਚੈੱਕ ਚੁੱਕ ਕਰਾਓ ਕਿਹੜਾ ਸਿਸਟਮ ਆ, ਕਿੱਦਾਂ ਵਾ। ਆਹ ਹੈਂਡਲ ਜਿਹੇ ਵਾਲੇ ਵਿਖਾਓ ਜ਼ਿਆਦਾ। ਪਹਿਲਾਂ ਆ ਵੀ ਇੱਦਾਂ ਦੇ ਖੜੇ ਸੀ ਆਪਾਂ ਨਾ ਘਰੇ ਕਿ
ਸਟਾਰਟਿੰਗ ਮਾਡਲ
ਫੜਨਾ ਏ।
ਦੋ ਗਿਫਟ ਤੇ ਸਾਡੇ ਕੋਲ ਹੈਗੇ, ਇਹ ਨਾਲ ਦੋ।
1600 ਰੁਪਏ ਦਾ ਪਿਆ ਠੀਕ ਹੈ।
ਇਹ ਐਡਜਸਟੇਬਲ ਹੋ ਜਾਂਦਾ?
ਹਾਂਜੀ, ਇਹ ਵੀ ਹੋ ਜਾਂਦਾ।
ਠੀਕ ਜੀ।
ਸਾਰੇ ਐਡਜਸਟੇਬਲ ਹੀ ਮਾਡਲ ਲੱਗੇ ਜੇ ਇਹਨਾਂ ਦੇ।
ਹੂੰ।
ਫਿਟ ਕਰ ਦਾਂਗੇ ਤੁਹਾਨੂੰ। ਇਹਦੇ ਵਿੱਚ ਆ ਜਾਣਾ ਮਾਡਲ, ਇਹ ਲੈ ਲਓ ਭਾਵੇਂ ਉਹ ਰੈੱਡ ਵਾਲਾ ਲੈ ਲਓ, ਐਸੇ ਰੇਂਜ ਦੇ ਵਿੱਚ ਮਾਡਲ ਆ ਜਾਂਦੇ ਆ।
ਫਿਰ
ਪਤਾ ਕੀ, ਦੇਖੋ ਜਿਹੜੇ ਘੱਟ ਰੇਂਜ ਵਾਲੇ ਨੇ, ਘੱਟ ਰੇਂਜ ਵਾਲਾ ਲੈ ਲੈਂਦੇ ਆ।
ਨਹੀਂ, ਇੱਕ ਹੁੰਦਾ ਨਾ ਦੂਜੇ ਵੀ ਮਿਊਜ਼ਿਕ ਵਾਲੇ ਜਿਹੜੇ ਹੁੰਦੇ
ਆਹ ਕਰ ਲਿਆ ਫਾਈਨਲ ਤੇ ਇਹਨੂੰ ਹੁਣ ਅਸੈਂਬਲ ਕਰਨ ਦੇ, ਟਾਈਮ ਲੱਗ ਜਾਣਾ। ਸੋਹਣੇ ਤੇ ਸਾਰੇ ਹੀ ਆ ਵੈਸੇ।
ਕਰਨ ਸੋਹਣਾ ਵਾ।
ਹੈਂ?
ਸੋਹਣਾ। ਮੁੜ ਕੇ ਇਹਦਾ ਸਾਈਕਲ ਲਵਾਂਗਾ।
ਵਧੀਆ ਲੱਗਣਾ, ਉਹ ਬੜਾ ਪਸੰਦ ਆਇਆ ਉਹ ਵੀ ਜਾਮਣੀ ਜਿਹਾ ਕਲਰ।
ਕਿਹੜਾ? ਆਹ ਐਕਟਿਵਾ ਜਿਹੜੀ।
ਹਨਾ, ਐਕਟਿਵਾ ਐਕਟਿਵਾ ਜੀ ਨਾ।
ਐਕਟਿਵਾ ਹੈ ਨਾ। ਉਹ ਵੀ ਮੈਨੂੰ ਪਸੰਦ ਆਇਆ, ਫਸਟ ਨੰਬਰ ਤੇ ਆ ਗਈ ਨੀਚੇ ਬੁਲਟ ਤੇ ਕੀ।
ਥੱਲੇ ਵਾਲਾ ਆ ਇਹ ਹੋਰ ਹੀ ਜਮਾ ਜਿਹਾ ਵਾ, ਇਹਨੂੰ ਲੈ ਕੇ ਦੇਵਾਂਗੇ ਤਾਂ ਹੋਊਗਾ ਮਾਸਾ।
ਉਹ ਹੈ। ਐਕਟਿਵਾ।
ਗੱਡੀਆਂ ਬਹੁਤ ਮਹਿੰਗੀਆਂ ਹੋਣੀਆਂ ਇਹਨਾਂ ਕੋਲ ਨਾ। ਠੀਕ ਹੈ। ਠੀਕ ਹੈ, ਕਰ ਦੋ ਯਾਰ ਬੰਦ ਹੀ ਇੱਦਾਂ ਹੀ ਕਰਨਾ ਬੰਦ ਵੈਸੇ ਹੁਣ ਡੱਬੇ 'ਚ ਨਹੀਂ ਪਾਉਣਾ ਨਹੀਂ?
ਹਾਂਜੀ, ਇਹਨੂੰ ਬੰਦ ਕਰ ਦਿਓ। ਨਹੀਂ, ਡੱਬੇ 'ਚ ਨਹੀਂ ਪੈਣਾ ਹੁਣ ਫਿਰ।
ਚਲੋ ਫਿਰ ਰਹਿਣ ਦਿਓ।
ਇੱਦਾਂ ਰਖਵਾ ਦੇਣੇ ਤੁਹਾਨੂੰ।
ਆਹ ਹੈਂਡਲ ਜਿਹਾ ਲੱਥ ਜੂ।
ਹਾਂਜੀ, ਉਹ ਉਤਾਰਨਾ ਉਤਾਰ ਸਕਦੇ ਤੁਸੀਂ।
ਚੱਲੀਏ। ਆਹ ਡੱਬਾ ਜੇ ਇਹਦਾ ਭਾਜੀ। ਆ ਜੀ। ਲੈ ਜੀ ਹੁਣ। ਚਲੋ ਫੜੋ ਫਿਰ। ਆ ਜਾਓ ਵੀ। ਆ ਜਾ ਫਤਿਹ, ਆ ਜਾ, ਆ ਜਾ ਹੁਣ। ਚਲੋ ਵੀ, ਲੈ ਲਿਆ ਵਾਕਰ ਕਾਕੇ ਵਾਸਤੇ। ਵਾਕਰ ਰੱਖ ਲਿਆ ਗੱਡੀ 'ਚ। ਆਹ ਦੁਕਾਨ ਤੇ ਆਏ ਸੀ ਆਪਾਂ, ਪਰ ਰੇਟ ਬੜੀ ਮੁਸ਼ਕਿਲ ਘੱਟ ਕੀਤਾ ਹਨਾ।
ਜਦੋਂ ਤੁਰਨ ਲੱਗੇ ਨਾ ਉਦੋਂ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ।
ਕਿੱਥੇ ਹੁਣ ਤੁਰੇ ਜਾਣਾ ਯਾਰ।
ਸੋਹਣਾ ਵਿਊ ਆ।
ਚੌਂਕ ਗੰਡਾਸਾ, ਗੰਡਾਸਾ।
ਗੰਡਾਸਾ ਚੌਂਕ, ਸੱਚ, ਸੌਰੀ, ਗਲਤ ਕਹਤਾ। ਵਾਓ, ਕਿੰਨੀ ਪਿਆਰੀ ਚੀਜ਼ ਬਣੀ ਹੈ।
ਚਲੋ, ਬਹੁਤ ਵਧੀਆ।
ਵਾਹ, ਵਾਹਿਗੁਰੂ ਜੀ, ਵਾਹਿਗੁਰੂ ਜੀ।
ਫੋਟੋ ਖਿੱਚੀ ਦੀ ਮੇਰੇ ਮੋਬਾਈਲ 'ਚ ਉਹਦੀ, ਫਤਿਹ ਦੀ।
ਕਿਹਦੀ? ਕਿਹਦੇ ਮੈਚ?
ਮੇਰੇ 'ਚ।
ਡੈਡੀ ਜੀ, ਤੁਹਾਡਾ ਮੋਬਾਈਲ ਮੈਨੂੰ ਬਹੁਤ ਸੋਹਣਾ ਲੱਗਾ। ਕੀ ਹੋਇਆ ਮਗਰ ਇਹਦੇ?
ਇਹ 'ਚ ਫੋਟੋ ਖਿੱਚਦੇ ਹੋਣਾ ਹੀ ਆ, ਹੁਣ ਇਹਨੂੰ ਮੈਂ ਕੀ ਕਰਾਂ? ਹਾਂ।
ਡੈਡੀ ਜੀ ਕਹਿੰਦੇ ਆ ਕਿ ਮਗਰਲੇ ਪਾਸੇ।
ਇਹ ਤੇ ਕਿੱਦਾਂ ਮੈਨੂੰ ਕੋਈ ਨਾਲ ਦੇ ਆਏ ਨਹੀਂ, ਹੈ ਨਹੀਂ ਕੁਛ।
ਚਲੋ ਤਾਲੀ। ਇਹ ਬੈਠੇ ਹੋਏ ਨੇ ਤੇ ਇੱਧਰ ਹਰਫਤਿਹ ਲੰਮੇ ਪਿਆ ਹੋਇਆ।
ਚੋਰ ਪੁੱਜੇ ਦਾ।
ਬੜੀ ਸੋਹਣੀ ਵੀਡੀਓ, ਬੜੀ ਵਧੀਆ ਕਰਦਾ।
ਇੱਧਰ
ਹੁਣ ਇੱਥੇ ਜਿਵੇਂ ਮੰਨ ਲਓ ਤੁਸੀਂ ਘਰ ਜੇ ਕੋਈ ਵੀ ਕੈਮਰਾ ਤੇ ਵੇਖੋ ਕਿੰਨਾ ਘੈਂਟ ਆਉਂਦਾ, ਬਹੁਤ
ਡੈਡੀ ਜੀ।
ਬਹੁਤ ਵਧੀਆ।
ਸਾਫ਼ ਹੁੰਦਾ ਕੈਮਰਾ।
ਸਹੀ ਗੱਲ। ਲਿਆ ਫੋਟੋ ਖਿੱਚੀ ਤੇਰੀ।
ਜੀ ਕਹਿੰਦੇ ਲਿਆ ਤੇਰੀ ਫੋਟੋ ਖਿੱਚ ਦਈਏ।
ਇਹ ਵੀਡੀਓ ਬਣਦੀ ਹੈ। ਫਤਿਹ।
ਡੈਡੀ ਵੀਡੀਓ ਬਣਾਈ ਜਾਂਦੇ ਫੋਟੋ।
ਚੁੱਪ ਕਰ ਪਹਿਲਾਂ, ਵੀਡੀਓ ਬਣਾਉਣੀ। ਹੁਣ ਮੈਂ ਆਪ ਹੀ ਬਣਾਈ ਵੀ, ਮੈਨੂੰ ਕੋਈ ਪਤਾ ਨਹੀਂ।
ਚੈੱਕ ਤੇ ਕਰਨਾ ਜੀ।
ਚਾਦਰ ਬਣਨ ਪੈਂਦੀ ਇਕੱਠੀ।
ਤੇ ਬਰਫੀ ਕਿੰਨੇ ਖਾਣੀ ਆ? ਪਲੇਟ 'ਚ ਪਈ।
ਮੈਂ ਤੇ ਖਾ ਲਈ ਥੋੜੀ ਜਿਹੀ, ਤੁਸੀਂ ਕਿਸੇ ਨੇ ਮੂੰਹ ਲਾਇਆ।
ਡੈਡੀ ਬੰਦੇ ਦੀ ਪਈ।
ਕੀ ਗੱਲ ਕੀ? ਚੱਲ ਚੱਲੀਏ ਹੁਣ, ਚੱਲ ਚਲੋ।
ਚਲ ਹੁਣ ਅਸੀਂ ਚੱਲੇ ਆ, ਹੁਣ ਚੱਲੇ ਆ ਅਸੀਂ ਆਪਣੇ ਘਰ।
ਉਹ ਬਿੱਲੀਆਂ ਵੇਖ ਲਾ।
ਕਿੱਦਾਂ ਦੇਖਦਾ ਪਿਆ ਉੱਪਰ। ਚੱਲੀਏ ਹਰਫਤਿਹ?
ਚਲੋ।
ਚਲੋ ਚਲੀਏ, ਘਰ ਚਲੀਏ। ਚਲੋ ਚੱਲੀਏ, ਚਲੋ ਚੱਲੀਏ।
ਆਪਣਾ ਬੈਕ ਕਰੋ ਐਕਟੀਵੇਟਰ ਦਾ, ਉੱਥੋਂ ਬੈਕ ਹੋਣਾ।
ਹਰਫਤਿਹ।
ਇੱਥੋਂ?
ਹਾਂਜੀ।
ਕੜਛੀ ਜੀ ਤੋਂ?
ਹਾਂਜੀ, ਆਹ ਵੇਖੋ, ਆ ਗਿਆ ਨਾ ਹੁਣ ਨੰਬਰ ਇੱਕੋ ਹੀ ਆ।
ਹੁਣ ਮਤਲਬ ਭਰਨ ਤੇ ਇੱਥੋਂ ਆ, ਤੇਰਾ ਵੀ ਭਰਨੇ ਦਾ ਹੁਣ ਫੇਰ ਨਾ ਚੱਲ।
ਹਾਂਜੀ।
ਕਿਰਨ ਤੇਰਾ ਕੀ?
ਸਾਊਂਡ ਵੀ ਚੱਲਦਾ ਵਾ। ਇਸ ਸਾਊਂਡ ਮੈਂ ਤੈਨੂੰ ਬਾਹਰ ਬਾਹਰ ਸੁਣਾਉਂਦਾ, ਕਿਉਂਕਿ ਹਰਫਤਿਹ ਅਜੇ ਨਾ ਹੁਣੇ ਸੁੱਤਾ, ਉਹਨੇ ਉੱਠ ਪੈਣਾ ਜੇ। ਇਹਦੇ ਸਾਊਂਡ ਵੀ ਹੈ, ਬਾਕੀ ਉੱਪਰ ਥੱਲੇ ਵੀ ਹੋ ਜਾਂਦਾ ਵਾ ਇਹ। ਤੇ ਚਲੋ ਠੀਕ ਹੈ, ਬਾਕੀ ਵਧੀਆ। 600, 1000, 1500, 2000, 2200, 3500, ਬਹੁਤ ਮਹਿੰਗੇ ਸੀ ਰੇਟ, ਪਰ ਅਸੀਂ ਆਪਣੇ ਬਜਟ 'ਚ ਲੈ ਆਂਦਾ। ਜ਼ਿਆਦਾ ਨਹੀਂ ਤੇ 1000 1200 ਵਾਲਾ ਲੈਂਦਾ ਆਪਾਂ, ਵਧੀਆ ਹੋ ਗਿਆ। ਤੇ ਹੁਣ ਲੱਗੀ ਰੋਟੀ ਆਪਣੀ ਬਣਨ ਤੇ ਟਾਈਮ ਹੋ ਚੁੱਕਾ 10 ਵਜੇ ਦਾ।
ਗੱਲਾਂ ਗੱਲਾਂ ਹੀ ਬਹੁਤ ਕਰ ਲਈਆਂ, ਉਦੋਂ ਦੀਆਂ ਗੱਲਾਂ ਹੀ ਕਰਦੇ ਪਏ ਕੀ।
ਕਿਉਂਕਿ ਫਿਰ ਇੱਕ ਦੂਜੇ ਨਾਲ ਫਿਰ ਗੱਲਬਾਤ, ਕੋਈ ਸਲਾਹ ਮਸ਼ਵਰਾ ਕਰਨਾ ਹੁੰਦਾ, ਫਿਰ ਆਪਾਂ ਇੱਦਾਂ ਗੱਲਾਂ ਬਾਤਾਂ ਕਰਕੇ ਟਾਈਮ ਪਾਰ ਕਰ ਲਈਦਾ ਆਪਾਂ।
ਫਿਰ
ਵੀ ਆਪਣੀ ਮੰਮੀ ਨੂੰ ਫੋਨ ਲਾ ਲੈਂਦੇ, ਮੈਂ ਆਪਣੇ ਨੂੰ ਲਾ ਲੈਂਦਾ, ਇੱਦਾਂ ਕਰ ਕਰ ਕੇ ਆਪਾਂ ਟਾਈਮ ਪਾਰ ਕਰ ਲੈਂਦੇ ਮਾੜਾ ਮੋਟਾ ਚੱਲ।
ਹੁਣ ਪਤਾ ਲੱਗਦਾ, ਹੁਣ ਪਤਾ ਲੱਗਦਾ ਨਾ ਤੁਹਾਨੂੰ ਵੀ ਮੰਮੀ ਕੀ ਚੀਜ਼ ਹੁੰਦੀ ਦੂਰ ਰਹਿ ਕੇ ਪਤਾ ਲੱਗਦਾ ਨਾ।
ਹੁਣ ਤੈਨੂੰ ਪਤਾ ਲੱਗਦਾ ਨਾ ਹੁਣ। ਆਹੋ, ਦੂਰ ਆ ਕੇ ਤੈਨੂੰ ਪਤਾ ਲੱਗਦਾ ਨਾ। ਹਾਂ, ਚਲੋ ਕੋਈ ਨਹੀਂ। ਤੇ ਹੁਣ ਫਿਰ ਹਰਫਤਿਹ ਵਾਸਤੇ ਆਪਾਂ ਲੈਣ ਗਏ ਸੀ ਵਾਕਰ ਜਿਹਾ, ਲੈ ਆਏ ਆ ਤੇ ਵਧੀਆ ਰਿਹਾ ਸਿਸਟਮ। ਉਹਦਾ ਹੈਂਡਲ ਨਾ ਸੱਚ ਹੈਂਡਲ ਇਹਦੇ ਵਿੱਚ ਵਾ, ਹੈਂਡਲ ਇਹਦੇ ਵਿੱਚ ਵਾ ਸਰ, ਇਹਦੇ ਵਿੱਚ ਹੋਣਾ ਹੈਂਡਲ। ਇਹਦਾ ਹੈਂਡਲ ਜਿਹਾ ਰੁਕ ਜਾ, ਦੱਬ ਲੈਂਦੇ। ਚੱਲ ਚਲੋ, ਇੱਦਾਂ ਹੋ ਜਾਂਦਾ, ਬਹੁਤ ਵਧੀਆ। ਉੱਪਰ ਵੀ ਹੋ ਜਾਂਦਾ, ਥੱਲੇ ਵੀ ਹੋ ਜਾਂਦਾ। ਜਿਵੇਂ ਆਹ ਇੱਥੇ ਕੁਛ ਦੱਸਿਆ ਪੁਆਇੰਟ ਦਿੱਤੇ ਇਹਦੇ ਥੱਲੇ ਨੂੰ ਕਰਨ ਵਾਸਤੇ, ਪਤਾ ਨਹੀਂ ਹੁਣ ਕਿਵੇਂ ਨਟ ਨੁਟ ਜਿਹਾ ਥੱਲੇ ਕਿਹੜਾ ਇੱਦਾਂ ਹੋ ਜਾਂਦਾ। ਓਹੋ, ਗਲਤ ਹੋ ਗਿਆ, ਥੱਲੇ ਨੂੰ ਹੋ ਗਿਆ, ਥੱਲੇ ਨੂੰ ਹੋ ਗਿਆ, ਹੇਠਾਂ ਨੂੰ। ਤੇ ਚੁੱਕਣ ਵਾਸਤੇ ਇੱਦਾਂ ਸਿੱਧਾ ਚੁੱਕ ਸਕਦੇ। 1, 2, 3, 3 ਪੁਆਇੰਟ ਵਾ ਇਹਦੇ। ਚਲੋ ਵਧੀਆ, ਪਰਮਾਤਮਾ ਚੜ੍ਹਦੀ ਕਲਾ ਕਰੇ। ਜੋਏ ਕੰਪਨੀ ਦਾ ਵਾਕਰ। ਸਬਜ਼ੀ ਕੀ ਬਣਾਈ ਅੱਜ?
ਆਹ ਵੀ ਮਟਰਾਂ ਦੀ ਸਬਜ਼ੀ ਵਿੱਚ ਪਾ ਦਾਂ।
ਆਲੂ ਮਟਰ। ਕੱਲ੍ਹ ਦੇ ਆਲੂ ਮਟਰ ਹੀ ਚੱਲਣ ਡੇ, ਕੱਲ੍ਹ ਦੇ ਆਲੂ ਮਟਰ।
ਆ ਵੱਖਰੀ ਰਹਿਣ ਦੀ, ਮੈਂ ਕਿਹਾ ਵੱਖਰਾ ਠੀਕ ਹੈ।
ਚਲੋ ਠੀਕ ਆ ਫਿਰ, ਇਹ ਸੀ ਅੱਜ ਦਾ ਵਲੌਗ। ਜੇ ਵਲੌਗ ਵਧੀਆ ਲੱਗਾ ਤੇ ਕਮੈਂਟ ਜ਼ਰੂਰ ਕਰਿਓ। Bye bye, good ਨਾਈਟ।
ਮੇਰੀਆਂ ਮੀਡੀਆਂ ਦੇਖੋ, ਮੰਮੀ ਕਰਕੇ ਗਈ।
ਹਾਂ, ਮੀਡੀਆ ਕੀਤੀ। ਬਾਏ ਬਾਏ, ਗੁੱਡ ਨਾਈਟ, ਰੱਬ ਰਾਖਾ।